ਤੁਸੀਂ ਜੁੜੇ ਹੋ Public Samana news channel ਨਾਲ। ਸਮਾਣਾ ਪਾਤੜਾਂ ਰੋਡ ਤੇ ਡੀਏਵੀ ਸਕੂਲ ਦੇ ਕੋਲ ਗੋਲਡ ਸਟਾਰ ਐਗਰੋ ਫੈਕਟਰੀ 'ਚ ਲੱਗ ਗਈ ਭਿਆਨਕ ਅੱਗ। ਜੀ ਹਾਂ, ਇਹ ਪਾਤੜਾਂ ਰੋਡ ਤੇ ਤੁਸੀਂ ਦੇਖ ਰਹੇ ਹੋ। ਜਾਣਕਾਰੀ ਮੁਤਾਬਿਕ ਕਈ ਲੱਖਾਂ ਦਾ ਜਿਹੜਾ ਫੈਕਟਰੀ ਦੇ ਵਿੱਚ ਪਿਆ ਸੀ ਸਮਾਨ ਤੇ ਕਾਫੀ ਸਮਾਨ ਜਿਹੜਾ ਫੈਕਟਰੀ ਦੇ ਮਾਲਕਾਂ ਵੱਲੋਂ, ਮਜ਼ਦੂਰਾਂ ਵੱਲੋਂ ਬਾਹਰ ਕੱਢ ਲਿਆ ਗਿਆ। ਜਾਣਕਾਰੀ ਮੁਤਾਬਿਕ ਇਹ ਅੱਗ ਜਿਹੜੀ ਹੈ ਬਿਜਲੀ ਦਾ ਕਾਰਨ ਬਣਦੀ ਵੀ ਨਜ਼ਰ ਆ ਰਹੀ ਹੈ। ਫਾਇਰ ਬ੍ਰਿਗੇਡ ਦੇ ਮੁਲਾਜ਼ਮਾਂ ਨੇ ਕਿਹਾ ਕਿ ਅਸੀਂ ਚਾਰ ਗੱਡੀਆਂ ਜਿਹੜੀਆਂ ਨੇ ਹੁਣ ਤੱਕ ਪਾਣੀ ਦੀਆਂ ਜਿਹੜੀਆਂ ਲਗਾ ਚੁੱਕੇ ਹਾਂ, ਪਰ ਅੱਗ ਦਾ ਬਹੁਤ ਜ਼ਿਆਦਾ ਬਹਾਵ ਹੋਣ ਦੇ ਕਾਰਨ ਜਿਹੜਾ ਅੱਗ ਬੁਝਣ ਦੇ ਵਿੱਚ ਨਹੀਂ ਆ ਰਹੀ। ਮੁਲਾਜ਼ਮਾਂ ਨੇ ਕਿਹਾ ਕਿ ਅੱਗ ਬੁਝਾਉਣ ਦੇ ਲਈ ਕਈ ਵੀ ਜਿਹੜਾ ਰਸਤਾ ਹੈ ਨਹੀਂ ਲੱਭ ਰਿਹਾ ਤੇ ਅੱਗ ਦੇ ਜਿਹੜਾ ਰੋਕਣ ਦੇ ਲਈ ਸਾਈਡ ਤੋਂ ਇੱਕ ਪਾੜ ਪਾ ਕੇ ਜਿਹੜਾ ਹੈ ਅੱਗ ਨੂੰ ਰੋਕਿਆ ਜਾ ਰਿਹਾ ਹੈ। ਤੇ ਟੀਮ ਦੇ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਪਾੜ ਜਿਹੜਾ ਪਾਣ ਤੋਂ ਬਾਅਦ ਵੀ ਅੱਗ ਜਿਹੜੀ ਹੈ ਕਾਬੂ ਨਹੀਂ ਪਾਇਆ ਜਾ ਰਿਹਾ ਤੇ ਅੰਦਰ ਜਿਹੜਾ ਸਮਾਨ ਹੈ ਸਾਰਾ ਸੜ ਕੇ ਸਵਾਹ ਹੋ ਚੁੱਕਿਆ ਹੈ। ਜਦੋਂ ਗੋਲਡ ਸਟਾਰ ਦੇ ਜਿਹੜੇ ਓਨਰ ਨੇ, ਮਾਲਕ ਨੇ, ਉਹਨਾਂ ਨਾਲ ਗੱਲ ਕੀਤੀ ਤਾਂ ਉਹਨਾਂ ਕਿਹਾ ਕਿ ਜਾਨੀ ਮਾਲੀ ਨੁਕਸਾਨ ਤੋਂ ਬਚਾਅ ਰਿਹਾ ਹੈ, ਪਰ ਨੁਕਸਾਨ ਜਿਹੜਾ ਬਹੁਤ ਜ਼ਿਆਦਾ ਹੋ ਚੁੱਕਿਆ ਹੈ। ਅੱਗ ਨਾਲ ਜਿਹੜਾ ਲਗਾਤਾਰ ਜਿਹੜੀ ਹੈ ਜੱਦੋ-ਜਹਿਦ ਕਰਦੇ ਫਾਇਰ ਬ੍ਰਿਗੇਡ ਦੇ ਮੁਲਾਜ਼ਮ ਨੇ ਦਿਖਦੇ ਵੀ ਨਜ਼ਰ ਆਉਂਦੇ ਨੇ। ਇਹ ਜਿਹੜੀ ਅੱਗ ਹੈ ਬਿਜਲੀ ਦਾ ਜਿਹੜਾ ਕਾਰਨ ਹੀ ਦੱਸਿਆ ਜਾ ਰਿਹਾ ਹੈ। ਇਸ ਫੈਕਟਰੀ ਦੇ ਵਿੱਚ ਲਗਭਗ ਜਿਹੜੇ ਆਪਾਂ ਟਰੈਕਟਰ ਅੱਜ ਦੇ ਟਾਈਮ ਜਿਹੜੇ ਕਿਸਾਨ ਨੇ ਮੋਡੀਫਾਈ ਕਰਵਾਉਂਦੇ ਨੇ ਤਾਂ ਇਹ ਉੱਥੇ ਹੀ ਜਿਹੜੇ ਤਿਆਰ ਹੁੰਦੇ ਨੇ, ਜਿਨ੍ਹਾਂ ਦੇ ਟਰੈਕਟਰਾਂ ਦੇ ਵਿੱਚ ਏਸੀ ਵਗੈਰਾ ਲੱਗਦੇ ਨੇ, ਚਾਹੇ ਛਤਰੀਆਂ ਲੱਗਦੀਆਂ ਨੇ, ਇਹ ਸਾਰੀਆਂ ਇਸ ਫੈਕਟਰੀ ਦੇ ਵਿੱਚ ਹੀ ਤਿਆਰ ਕੀਤੀਆਂ ਜਾਂਦੀਆਂ ਨੇ। ਪਰ ਅੱਗ ਦਾ ਬਹਾਵ ਜ਼ਿਆਦਾ ਹੋਣ ਦੇ ਕਾਰਨ ਜਿਹੜਾ ਇਹ ਸਾਰਾ ਅੱਗ ਲੱਗੀ ਹੈ ਤੇ ਜਿਸ ਕਰਕੇ ਹਾਲੇ ਤੱਕ ਫਾਇਰ ਬ੍ਰਿਗੇਡ ਦੇ ਮੁਲਾਜ਼ਮ ਅੱਗ ਨੂੰ ਰੋਕਣ ਦੇ ਵਿੱਚ ਵੀ ਲੱਗੇ ਹੋਏ ਨੇ। ਫੈਕਟਰੀ ਦੇ ਸਾਰੇ ਹੀ ਮੁਲਾਜ਼ਮਾਂ ਵੱਲੋਂ ਜਿਹੜਾ ਪਿਆ ਹੋਇਆ ਸਮਾਨ ਸੀ ਉਸ ਨੂੰ ਦੂਸਰੀ ਜਗ੍ਹਾ ਤੇ ਸ਼ਿਫਟ ਕੀਤਾ ਜਾ ਰਿਹਾ ਹੈ ਤੇ ਦੂਜੇ ਪਾਸੇ ਅੱਗ ਨੂੰ ਵੀ ਰੋਕਣ ਦੀਆਂ ਜਿਹੜੀਆਂ ਮੁਸ਼ੱਕਤਾਂ ਨੇ ਲਗਾਤਾਰ ਕੀਤੀਆਂ ਜਾ ਰਹੀਆਂ ਨੇ। ਇਹ ਤਸਵੀਰਾਂ ਜਿਹੜੀਆਂ ਤੁਹਾਨੂੰ ਸਮਾਣਾ ਦੇ ਪਾਤੜਾਂ ਰੋਡ ਤੋਂ ਗੋਲਡ ਸਟਾਰ ਜਿਹੜੀ ਫੈਕਟਰੀ ਹੈ ਉੱਥੋਂ ਸਾਂਝੀਆਂ ਕੀਤੀਆਂ ਜਾ ਰਹੀਆਂ। ਦੇਖ ਸਕਦੇ ਹੋ ਕਿ ਅੱਗ ਨੇ ਜਿਹੜਾ ਇੱਕੋ ਲਖਤ ਰੂਪ ਜਿਹੜਾ ਇੰਨਾ ਵੱਡਾ ਧਾਰ ਲਿਆ ਤੇ ਜਿੱਥੇ ਨਾਲ ਲਗਾਤਾਰ ਅੱਗ ਜਿਹੜੀ ਨਹੀਂ ਰੁਕਦੀ ਵੀ ਨਜ਼ਰ ਆਉਂਦੀ। ਫਿਲਹਾਲ ਦਿਓ ਇਜਾਜ਼ਤ, ਸਮਾਣਾ ਤੋਂ ਪ੍ਰਿੰਸ ਕੁਮਾਰ ਦੀ ਖਾਸ। ਇਹ ਜਿਹੜਾ ਅੱਗ ਦਾ ਭਾਣਾ ਵਾਪਰਿਆ, ਕਿਸ ਤਰੀਕੇ ਨਾਲ ਵਾਪਰਿਆ ਜੀ ਇਹ?
ਇਹਦਾ ਆਪਣਾ ਜਿਹੜਾ ਹੈਗਾ ਸ਼ਾਰਟ ਸਰਕਟ ਹੋ ਗਿਆ, ਪੱਖਾ ਲੱਗਿਆ ਸੀ ਬਿਜਲੀ ਵਾਲਾ, ਉਹਦੇ ਵਿੱਚੋਂ ਸਪਾਰਕਿੰਗ ਹੋ ਗਈ ਆ। ਉਹਦੇ ਨਾਲ ਉੱਥੇ ਜਿੱਥੇ ਕੱਪੜੇ ਦੀ ਛਤਰੀ ਛਤਰੀਆਂ ਪਈਆਂ ਸੀਗੀਆਂ ਆਪਣੀਆਂ, ਟਰੈਕਟਰਾਂ ਦੀ ਛਤਰੀਆਂ ਬਣਦੇ ਨੇ ਕੱਪੜੇ ਵਾਲੀਆਂ।
ਜੀ ਜੀ।
ਉਹ ਕੱਪੜੇ ਦੀ ਛਤਰੀਆਂ ਨੂੰ ਮਤਲਬ ਫਿਰ ਉਹਨਾਂ ਸਪਾਰਕਿੰਗ ਕਰਕੇ ਅੱਗ ਲੱਗ ਗਈ ਉਹਦੇ ਨਾਲ।
ਕੋਈ ਨੁਕਸਾਨ ਜ਼ਿਆਦਾ ਹੋਇਆ ਜੀ?
ਚਲੋ ਜਾਨੀ ਨੁਕਸਾਨ ਬਚ ਗਿਆ, ਬਾਕੀ ਤਾਂ ਜਿਹੜਾ ਹੈ ਪਰਮੇਸ਼ਰ ਦੀ ਕਿਰਪਾ ਹੈ ਜੋ ਬਚਤ ਰਹਿ ਗਈ ਹੈ ਨੁਕਸਾਨ ਤੋਂ।
ਕੋਈ ਐਸਟੀਮੇਟ ਕਿੰਨੇ ਕੁ ਦਾ ਨੁਕਸਾਨ ਹੋਣਾ?
ਉਹ ਦੇਖੋ, ਨੁਕਸਾਨ ਦਾ ਹਲੇ ਕੋਈ ਅੰਦਾਜ਼ਾ ਨਹੀਂ ਲਾ ਸਕਦੇ।
ਅੰਦਰ ਮਸ਼ੀਨਰੀ ਵੀ ਪਈ ਹੈ ਜੀ?
ਮਸ਼ੀਨਰੀ, ਚਲੋ ਮਸ਼ੀਨਰੀ ਨੂੰ ਕੁਝ ਨਹੀਂ ਹੁੰਦਾ ਨਾ, ਕੁਝ ਇਦਾਂ ਦਾ ਹੈ ਮਸ਼ੀਨਰੀ ਵਾਲਾ। ਤੇ ਜ਼ਿਆਦਾਤਰ ਤਾਂ ਜਿਹੜੇ ਰਾ ਮਟੀਰੀਅਲ ਹੀ ਆ ਉਹਦਾ ਲਾਸ ਹੋਣਾ ਜਿਹੜਾ ਹੋਣਾ।
ਲੇਬਰ ਤੁਹਾਡੀ ਠੀਕ ਹੈ ਸਾਰੀ?
ਸਾਰੇ ਬੰਦੇ ਠੀਕ ਨੇ।
ਠੀਕ ਹੈ ਜੀ।
ਸਾਰੇ ਤਕਰੀਬਨ ਪਰਮੇਸ਼ਰ ਦੀ ਕਿਰਪਾ ਠੀਕ ਹੈ, ਜਾਨੀ ਨੁਕਸਾਨ ਸਾਰਿਆਂ ਦਾ ਠੀਕ ਹੈ।
ਬਚੋ ਰਿਹਾ?
ਹਾਂਜੀ, ਬਚਾਓ।
ਠੀਕ ਹੈ। ਅੱਗ ਬੁਝਾਉਣ ਆਏ ਹੋ, ਕਾਬੂ ਪੈ ਗਿਆ ਅੱਗ ਤੇ?
ਨਹੀਂ, ਅੱਗ ਹਲੇ ਅੰਦਰ ਕਾਫੀ ਜ਼ਿਆਦਾ ਅੱਗ ਹੈਗੀ ਹੈ ਜੀ।
ਠੀਕ ਹੈ।
ਆਪਾਂ ਹੁਣ ਪਿਛਲੀ ਸਾਈਡ ਤੋਂ ਇਹਨਾਂ ਤੋਂ ਜੀਸੀਬੀ ਮੰਗਾਈ ਹੈ, ਉਹ ਦੀਵਾਰ ਤੋੜ ਕੇ ਅੱਗ ਤੇ ਫਿਰ ਕੰਟਰੋਲ ਹੋਊਗਾ ਪੂਰੀ ਤਰ੍ਹਾਂ।
ਠੀਕ ਹੈ, ਲੱਗਦਾ ਵੀ ਕਿਸ ਤਰੀਕੇ ਨਾਲ ਅੱਗ ਦਾ ਇਹ ਚਾਂਸ ਜਿਹੜਾ ਵਾਪਰਿਆ?
ਨਹੀਂ, ਫਿਲਹਾਲ ਤਾਂ ਕੋਈ ਹਲੇ ਤੱਕ ਸਾਨੂੰ ਪਤਾ ਨਹੀਂ ਵੀ ਅੱਗ ਕਿਸ ਤਰ੍ਹਾਂ ਲੱਗੀ ਹੈ, ਕਿਵੇਂ ਲੱਗੀ ਹੈ। ਇਹ ਜਾਂ ਤਾਂ ਮਾਲਕ ਦੱਸ ਸਕਦੇ ਨੇ ਤੇ ਜਾਂ ਕੋਈ ਫੈਕਟਰੀ 'ਚ ਫੋਰਮੈਨ ਹੋਏਗਾ, ਉਹ ਦੱਸ ਸਕਦਾ।
ਅੱਗ ਦਾ ਬਹਾਵ ਜ਼ਿਆਦਾ ਹੈ?
ਅੱਗ ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ ਅੱਗ ਹੈ। ਤਕਰੀਬਨ 50% ਅਸੀਂ ਕੰਟਰੋਲ ਕਰ ਚੁੱਕੇ ਹਾਂ। ਹਲੇ ਵੀ 50% ਪਈ ਹੈ।
ਕਿੰਨੀਆਂ ਕੁ ਗੱਡੀਆਂ ਲੱਗ ਚੁੱਕੀਆਂ ਪਾਣੀ ਦੀਆਂ?
ਗੱਡੀਆਂ ਤਕਰੀਬਨ ਸਾਡੇ ਕੋਲ ਦੋ ਸਮਾਣਾ ਸਟੇਸ਼ਨ ਦੀਆਂ ਨੇ ਜੀ, ਚਾਰ ਵਾਰ ਭਰ ਕੇ ਆ ਗਈਆਂ ਗੱਡੀਆਂ। ਪੰਜ ਕੁ ਗੱਡੀਆਂ ਲੱਗ ਚੁੱਕੀਆਂ ਨੇ ਹੁਣ ਤੱਕ।
ਚਾਰ ਵਾਰ ਭਰ ਕੇ। ਠੀਕ ਹੈ, ਵੀ ਹਾਲੇ ਤੱਕ ਕਾਬੂ ਨਹੀਂ ਪਾਇਆ ਗਿਆ?
ਨਹੀਂ, ਹਲੇ ਕਾਬੂ ਨਹੀਂ ਹੈਗਾ ਜੀ ਅੱਗ ਤੇ।
ਠੀਕ ਹੈ।